ਕਿਸਾਨਾਂ ਦੇ ਨਾਮ ਤੇ ਲਗਾਤਾਰ ਲੁੱਟ ਹੋ ਰਹੀ ਹੈ, ਕਹਿਣਾ ਹੈ ਪਿੰਡ ਪੱਖੋਕੇ ਟਾਹਲੀ ਸਾਹਿਬ, ਡੇਰਾ ਬਾਬਾ ਨਾਨਕ ਸਰ ਦੇ ਕਿਸਾਨਾਂ ਦਾ। ਉਹਨਾਂ ਕਿਹਾ ਕਿ ਹੜ੍ਹ ਪੀੜਤਾਂ ਦੇ ਨਾਮ ਤੇ ਹਰਿਆਣਾ ਦੀ ਬੀਕੇਯੂ ਖੇਤੀ ਬਚਾਓ ਯੂਨੀਅਨ ਤੇ ਸਿੱਧੇ ਸਿੱਧੇ ਠੱਗੀ ਮਾਰਨ ਦੇ ਆਰੋਪ ਲਾਏ ਨੇ ਤੇ ਨਾਲ ਹੀ ਉਹਨਾਂ ਆਮ ਜਨਤਾ ਨੂੰ ਵੀ ਕਿਹਾ ਕਿ ਜੋ ਵਾਅਦਾ ਉਹਨਾਂ ਨਾਲ ਕੀਤਾ ਗਿਆ ਸੀ, ਉਸ ਤੇ ਉਹ ਖਰਾ ਨਹੀਂ ਉਤਰ ਸਕੇ ਤੇ ਨਾਲ ਇਹ ਵੀ ਕਿਹਾ ਕਿ ਅਜਿਹੀ ਕਿਸੇ ਵੀ ਸੰਸਥਾ ਨੂੰ ਲੋਕ ਕਿਸੇ ਵੀ ਤਰ੍ਹਾਂ ਦਾ ਦਾਨ ਨਾ ਦੇਣ। ਇਹ ਵੀਡੀਓ ਜਦੋਂ ਹੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਤਾਂ ਲੋਕ ਇਹੋ ਜਿਹੇ ਕਿਸਾਨਾਂ ਦੇ ਨਾਮ ਤੇ ਦਾਨ ਲੈ ਕੇ ਇੱਕ ਤਰ੍ਹਾਂ ਦੀ ਵੱਡੀ ਲੁੱਟ ਮਚਾਉਣ ਵਾਲਿਆਂ ਤੋਂ ਸਾਵਧਾਨ ਰਹਿਣ ਦੀ ਅਪੀਲ ਕਰ ਰਹੇ ਨੇ। ਇਸ ਵਾਇਰਲ ਵੀਡੀਓ ਤੋਂ ਬਾਅਦ ਬੀਕੇਯੂ ਖੇਤੀ ਬਚਾਓ ਦੇ ਪ੍ਰਧਾਨ ਦੇ ਵੱਲੋਂ ਵੀ ਇੱਕ ਵੀਡੀਓ ਜਾਰੀ ਕੀਤੀ ਗਈ ਹੈ। ਇਹ ਦੇਖਣ ਤੋਂ ਪਹਿਲਾਂ ਦੇਖੋ ਕਿਵੇਂ ਪਿੰਡ ਪੱਖੋਕੇ ਟਾਹਲੀ ਸਾਹਿਬ ਦੇ ਕਿਸਾਨ ਕੀ ਦੋਸ਼ ਲਾ ਰਹੇ ਨੇ।
ਤੇ ਵਾਹਿਗੁਰੂ ਜੀ ਕੀ ਫਤਿਹ। ਇਹ ਹੈ ਜੀ ਪਿੰਡ ਪੱਖੋਕੇ ਟਾਹਲੀ ਸਾਹਿਬ, ਡੇਰਾ ਬਾਬਾ ਨਾਨਕ, ਜਿੱਥੇ ਕਿ ਕੁਝ ਦਿਨ ਪਹਿਲਾਂ ਰਾਵੀ ਦਰਿਆ ਦੇ ਬੰਨ੍ਹ ਟੁੱਟਣ ਦੇ ਨਾਲ ਸਾਡੇ ਖੇਤਾਂ ਦੀ ਜਿਹੜੀ ਦੁਰਦਸ਼ਾ ਬਦਲ ਕੇ ਰੱਖਤੀ ਰਾਵੀ ਦਰਿਆ ਨੇ, ਤੇ ਪਿੰਡ ਦਾ ਵੀ ਬਹੁਤ ਨੁਕਸਾਨ ਹੋਇਆ, ਜੋ ਕਿ ਸੰਗਤ ਦੇ ਸਹਿਯੋਗ ਦੇ ਨਾਲ ਕੰਮ ਚੱਲ ਰਿਹਾ। ਇੱਕ ਸਾਡੇ ਕੋਲ ਜਥੇਬੰਦੀ ਆਈ ਸੀ ਹਰਿਆਣੇ ਤੋਂ, ਫਤਿਹਾਬਾਦ ਤੋਂ, ਭਾਰਤੀ ਕਿਸਾਨ ਯੂਨੀਅਨ ਖੇਤੀ ਬਚਾਓ, ਜਿਨ੍ਹਾਂ ਦੇ ਪ੍ਰਧਾਨ ਸੀ ਜਰਨੈਲ ਸਿੰਘ ਜੀ ਚਾਹਲ ਮੱਲ ਵਾਲਾ। ਉਹਨਾਂ ਨੇ ਸਾਡੇ ਪਿੰਡ ਨੂੰ ਡੋਬਟ ਕੀਤਾ ਸੀ ਕਣਕ ਦੀ ਬਿਜਾਈ ਵਾਸਤੇ, ਖੇਤਾਂ ਦੀ ਜੋ ਦੁਰ ਸਥਿਤੀ ਵਿਗੜੀ ਆ ਉਹਨੂੰ ਸੁਧਾਰਨ ਵਾਸਤੇ, ਪਰ ਉਹ ਸਾਡੇ ਤੱਕ ਨਹੀਂ ਪਹੁੰਚੇ। ਸਾਡੀ ਸੰਗਤਾਂ ਨੂੰ ਇਹੀ ਹੱਥ ਜੋੜ ਕੇ ਬੇਨਤੀ ਆ ਵੀ ਸਾਡੇ ਪੱਖੋਕੇ ਟਾਹਲੀ ਸਾਹਿਬ ਦੇ ਨਾਂ ਤੇ ਕਿਸੇ ਨੂੰ ਵੀ ਜਿਹੜੀ ਉਗਰਾਹੀ ਨਾ ਦਿੱਤੀ ਜਾਏ, ਜੋ ਕਿ ਉਹ ਸਾਡੇ ਤੱਕ ਪਹੁੰਚਦੀ ਨਹੀਂ। ਜਿਸ ਨੇ ਵੀ ਪੱਖੋਕੇ ਟਾਹਲੀ ਸਾਹਿਬ ਦੇ ਵਾਸੀਆਂ ਦੀ, ਕਿਸਾਨਾਂ ਦੀ, ਪਿੰਡ ਦਿਆਂ ਦੀ ਮਦਦ ਕਰਨੀ ਆ, ਉਹ ਗਰਾਊਂਡ ਲੈਵਲ ਤੇ ਆ ਜਿੱਥੇ ਕੰਮ ਚੱਲਦਾ ਪਿਆ। ਵੇਖੋ, ਸੌ ਟਰੈਕਟਰ ਚੱਲਦਾ ਪਿਆ, ਸੰਗਤ ਦੇ ਸਹਿਯੋਗ ਨਾਲ ਹੀ ਇਹ ਸਾਰਾ ਡੀਜ਼ਲ ਖਰਚਾ, ਜੋ ਲੰਗਰ ਦਾ ਪ੍ਰਬੰਧ ਸਾਰਾ ਚੱਲਦਾ। ਬੇਨਤੀ ਆ ਵੀ ਜਿਨ੍ਹਾਂ ਨੇ ਵੀ ਸੇਵਾ ਕਰਨੀ ਆ, ਗਰਾਊਂਡ ਲੈਵਲ ਤੇ ਆ ਕੇ ਇੱਥੇ ਹੀ ਕੀਤੀ ਜਾਏ, ਨਾ ਕਿ ਰਸਤੇ ਦੇ ਵਿੱਚ ਕਿਸੇ ਵੀ ਵਿਚੋਲਿਆਂ ਨੂੰ ਦਿੱਤਾ ਜਾਏ। ਸਾਡੀ ਇਹੋ ਹੀ ਹੱਥ ਜੋੜ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪਿੰਡ ਪੱਖੋਕੇ ਟਾਹਲੀ ਸਾਹਿਬ ਤੋਂ, ਡੇਰਾ ਬਾਬਾ ਨਾਨਕ ਕੋਰੀਡੋਰ ਦੇ ਲਾਗੋਂ, ਜਿਹੜੇ ਕਿ ਤਿੰਨ ਬੰਨ ਟੁੱਟੇ ਸੀ, ਸਾਡੇ ਨਾਲ ਇੱਕ ਹਿਸਾਬ ਨਾਲ ਤੇ ਠੱਗੀ ਦਾ ਸ਼ਿਕਾਰ ਕਹਿ ਲਓ ਤੇ ਜਾਂ ਧੋਖਾ ਕਹਿ ਲਓ, ਦੋਵੇਂ ਚੀਜ਼ਾਂ ਹੋਈਆਂ ਵਾ। ਇੱਕ ਤੇ ਸਾਡੇ ਜ਼ਿਮੀਂਦਾਰ ਵੈਸੇ ਪਾਣੀ ਨਾਲ ਮਰੇ ਸੀ, ਇੱਕ ਸਾਨੂੰ ਉੱਦਾਂ ਪੋਲਿਟਿਕਸ ਦੇ ਛੱਡੋ, ਸਾਨੂੰ ਆਪਦੇ ਭਰਾ ਹੀ ਮਾਰ ਗਏ। ਇਹ ਰਤੀਏ ਪਿੰਡ ਤੋਂ ਜਰਨੈਲ ਸਿੰਘ ਚਾਹਲ ਮੱਲ ਵਾਲਾ, ਇਹਨਾਂ ਨੇ ਸਾਨੂੰ ਕਿਹਾ ਸੀ ਵੀ ਤੁਹਾਡਾ ਪਿੰਡ ਡੋਬਟ ਕਰਨੇ ਆ।
ਮੱਲ ਵਾਲਾ।
ਇਹਨਾਂ ਡੋਬਟ ਦੇ ਨਾਂ ਤੇ ਡੇਢ ਮਹੀਨਾ ਸਾਡੇ ਕੋਲ ਸਾਰਾ ਕੁਝ ਕੀਤਾ, ਪਿੰਡ ਦੇ ਵਿੱਚੋਂ ਮੰਨ ਲਓ ਬਾਹਰੋਂ ਉਗਰਾਹੀਆਂ ਕੀਤੀਆਂ ਤੇ ਸਾਨੂੰ ਕਹਿੰਦੇ ਤੁਹਾਨੂੰ ਸਭ ਕੁਝ ਦੇਵਾਂਗੇ। ਅਸੀਂ ਆ ਪਿੰਡ ਦੇ ਸੰਯੋਗ ਨਾਲ ਤੇ ਇਲਾਕੇ ਦੇ ਸੰਯੋਗ ਨਾਲ ਟਰੈਕਟਰ ਚੱਲਣ ਡੇ ਆ, ਸੌ ਡੇਢ ਸੌ ਅੱਜ ਚੱਲਣ ਡੇ, ਦਸ ਦਿਨ ਹੋ ਗਏ ਆ। ਇਹ ਤੇ ਸੰਸਥਾ ਨੇ ਸਾਨੂੰ ਇੱਕ ਰੁਪਈਆ ਨਹੀਂ ਦਿੱਤਾ। ਇਹ ਮੱਲ ਸਿੰਘ ਚਾਹਲ ਨੇ। ਕੋਈ ਵੀ ਮੇਰਾ ਵੀਰ ਭਰਾ ਜੇ ਕਿਸੇ ਨੇ ਸੇਵਾ ਕਰਨੀ ਆ ਤੇ ਇੱਥੇ ਗਰਾਊਂਡ ਲੈਵਲ ਤੇ ਆਣ ਕੇ ਕਰੋ, ਕਿ ਉੱਥੇ ਲੋਕਾਂ ਨੂੰ ਗਰਾਈਆਂ ਕਿਸੇ ਦੇ ਅਕਾਊਂਟ 'ਚ ਨਾ ਪਾਓ, ਕਿਸੇ ਨੂੰ ਇਕੱਠਿਆਂ ਨਾ ਕਰੋ। ਜਿੰਨੇ ਵੀ ਵੀਰ ਨੇ ਆਉਣਾ ਡੇਰਾ ਬਾਬਾ ਨਾਨਕ ਆਣ ਕੇ ਇੱਥੇ ਵੇਖੋ, ਇਹ ਇਲਾਕਾ ਤੇ ਪਿੰਡ ਵਾਲਾ ਸੇਵਾ ਕਰਨ ਦੇ ਆ, ਹੋਰ ਕਿਸੇ ਦੀ ਕੋਈ ਸੰਸਥਾ ਨਹੀਂ ਜੇ ਇੱਥੇ ਹੈਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿੰਡ ਦਾ ਨਾਮ ਬੋਲ ਜੀ।
ਜੋ ਪਿੰਡ ਮੈਂ ਪਿੰਡ ਪੱਖੋਕੇ ਟਾਹਲੀ ਸਾਹਿਬ, ਡੇਰਾ ਬਾਬਾ ਨਾਨਕ ਤੋਂ। ਜਿਵੇਂ ਸਾਡੇ ਵੀਰਾਂ ਨੇ ਆਖਿਆ ਵੀ ਇਹ ਪਾਰਟੀ ਆਈ, ਅਸੀਂ ਸਾਰਾ ਕੁਝ ਕਰਾਂਗੇ। ਇੱਥੋਂ ਤੱਕ ਉਹਨਾਂ ਆਖਿਆ ਵੀ ਅਸੀਂ ਬੀਜ ਵੀ, ਖਾਦ ਵੀ, ਡਾਇਆ ਵੀ, ਸਾਰਾ ਕੁਝ ਕਰਾਂਗੇ। ਲੇਕਿਨ ਸਾਨੂੰ ਕੀ ਪਤਾ ਵੀ ਉਹਨਾਂ ਦੇ ਦਿਲ ਦੇ ਵਿੱਚ ਕਿਹੜੀ ਛੁਰੀ ਆ, ਕਿਉਂਕਿ ਰੱਬ ਨੇ ਹੀ ਛੁਰੀਆਂ ਮਾਰੀਆਂ ਤੇ ਇਹ ਇਹਨਾਂ ਲੋਕਾਂ ਨੇ ਵੀ ਛੁਰੀਆਂ ਮਾਰਨੀਆਂ ਸ਼ੁਰੂ ਕਰਤੀਆਂ। ਮੈਂ ਇਹ ਬੇਨਤੀ ਕਰਨਾ ਵੀ ਇਹਨਾਂ ਦੇ ਨਾਂ ਤੇ ਕਿਸੇ ਨੂੰ ਕੋਈ ਪੈਸਾ ਨਾ ਦਿਓ। ਜਿਹਨੇ ਕਿਸੇ ਨੇ ਦੇਣਾ, ਆਣ ਕੇ ਮੌਕਾ ਵੇਖੋ ਜਾਂ ਵੀਡੀਓ ਵੇਖੋ ਜਾਂ ਮੌਕਾ ਵੇਖ ਕੇ ਆਣ ਕੇ ਸਾਡੀ ਜੋ ਵੀ ਆਪਣੀ ਸ਼ਿਕਾਇਤ ਨਾਲ ਮਦਦ ਕਰਨੀ ਕਰ ਸਕਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੂੰ ਸਤਿ ਸ਼੍ਰੀ ਅਕਾਲ, ਰਾਮ ਰਾਮ। ਭਰਾਵੋ, ਬੀਕੇਯੂ ਖੇਤੀ ਬਚਾਓ ਵੱਲੋਂ ਜੋ ਹੜ੍ਹ ਪੀੜਤਾਂ ਦੀ ਮਦਦ ਲਈ ਪੰਜਾਬ ਦੇ ਵਿੱਚ ਡੇਰਾ ਬਾਬਾ ਨਾਨਕ ਦੇ ਨਾਲ ਇੱਕ ਪਿੰਡ ਚੁਣਿਆ ਸੀ, ਪੱਖੋਕੇ ਟਾਹਲੀ ਸਾਹਿਬ, ਉੱਥੋਂ ਦੀ ਅੱਜ ਇੱਕ ਵੀਡੀਓ ਆ ਰਹੀ ਹੈ। ਇੱਕ ਭਰਾ ਨੇ ਸਾਡੇ ਉੱਤੇ ਇਲਜ਼ਾਮ ਲਾਏ ਨੇ ਕਿ ਅਸੀਂ ਉੱਥੇ ਕੁਝ ਨਹੀਂ ਕੀਤਾ, ਅਸੀਂ ਇੱਕ ਰੁਪਈਆ ਵੀ ਉੱਥੇ ਨਹੀਂ ਭੇਜਿਆ। ਸਭ ਤੋਂ ਪਹਿਲੀ ਗੱਲ, ਅਸੀਂ ਸੱਤ ਤਰੀਕ ਨੂੰ ਇੱਕ ਟਰੱਕ ਰਾਸ਼ਨ ਦਾ ਲੈ ਕੇ ਇੱਥੋਂ ਗਏ ਸੀ ਔਰ ਜਿਸ ਨੂੰ ਘਰ ਘਰ ਵੰਡ ਕੇ ਆਏ ਸੀ, ਔਰ ਉਹ ਵੰਡਣ ਦੇ ਵਿੱਚ ਵੀ ਇਹ ਸ਼ਖਸ ਜਿਹੜਾ ਬੋਲ ਰਿਹਾ ਇਹ ਵਿੱਚ ਸ਼ਾਮਲ ਸੀ। ਜਿਸ ਭਰਾ ਨੂੰ ਜ਼ਰੂਰਤ ਹੋਵੇ ਆਪਾਂ ਇਸ ਦੀ ਵੀਡੀਓ ਦੇ ਦਿਆਂਗੇ। ਦੂਸਰੀ ਗੱਲ, ਇਹਨਾਂ ਭਰਾਵਾਂ ਨਾਲ ਗੱਲ ਹੋਈ ਸੀ ਕਿ ਪਿੰਡ ਦੀ ਇੱਕ ਕਮੇਟੀ ਬਣਾ ਦਿਓ, ਕਿਉਂਕਿ ਪਿੰਡ ਦੇ ਵਿੱਚ ਧੜੇ ਜ਼ਿਆਦਾ ਹੁੰਦੇ ਨੇ, ਤਾਂ ਕਿ ਇਮਾਨਦਾਰੀ ਨਾਲ ਸਾਰਿਆਂ ਨੂੰ ਜਿਹੜਾ ਬੀਜ ਤੇ ਡੀਏਪੀ ਜਾਂ ਹੋਰ ਜਿਹੜੀ ਮਦਦ ਕਰਨੀ ਆ ਉਹ ਕੀਤੀ ਜਾ ਸਕੇ। ਪਰ ਇਹਨਾਂ ਨੇ ਕੋਈ ਕਮੇਟੀ ਨਹੀਂ ਬਣਾਈ। ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਕਿਹਾ ਵੀ ਸਾਨੂੰ ਜਿਹੜੀ ਜ਼ਮੀਨ, ਜਿੰਨੀ ਕਿੰਨੀ ਜ਼ਮੀਨ ਹੈ, ਜਿਸ ਹਿਸਾਬ ਨਾਲ ਅਸੀਂ ਉਹਦਾ ਡੀਏਪੀ ਤੇ ਬੀਜ ਦਾ ਪ੍ਰਬੰਧ ਕਰ ਸਕੀਏ, ਉਸ ਦੀ ਸਾਨੂੰ ਇੱਕ ਲਿਸਟ ਬਣਾ ਕੇ ਦੇ ਦਿਓ। ਪਰ ਇਹਨਾਂ ਭਰਾਵਾਂ ਨੇ ਉਹ ਲਿਸਟ ਵੀ ਨਹੀਂ ਬਣਾ ਕੇ ਦਿੱਤੀ, ਬਲਕਿ ਸਾਨੂੰ ਕਹਿੰਦੇ ਵੀ ਤੁਸੀਂ ਚਾਰ ਸੌ ਕਿੱਲੇ ਦਾ ਸਾਨੂੰ ਡੀਏਪੀ ਤੇ ਬੀਜ ਦੇ ਜਾਓ, ਚਾਰ ਸੌ ਕਿੱਲੇ ਦੀ ਡੀਏਪੀ ਤੇ ਬੀਜ ਦੇ ਪੈਸੇ ਦੇ ਜਾਓ, ਅਸੀਂ ਆਪੇ ਜਨ ਵੀ ਇੱਥੋਂ ਜਿਹੜਾ ਉਹ ਖਰੀਦ ਕਰ ਲਾਂਗੇ। ਦੇਖੋ ਭਰਾਵੋ, ਬੀਕੇਯੂ ਖੇਤੀ ਬਚਾਓ ਪੂਰੀ ਪਾਰਦਰਸ਼ਤਾ ਨਾਲ, ਇਮਾਨਦਾਰੀ ਨਾਲ ਕੰਮ ਕਰਦੀ ਹੈ।
ਤੁਹਾਨੂੰ ਪਤਾ ਦਿੱਲੀ ਅੰਦੋਲਨ ਦਾ ਵੀ ਪੂਰੇ ਦੇਸ਼ ਦੀ ਇੱਕੋ ਇੱਕ ਜਥੇਬੰਦੀ ਸੀ ਜਿਸ ਨੇ ਪੂਰੀ ਪਬਲਿਕ ਦੇ ਵਿੱਚ ਹਿਸਾਬ ਦਿੱਤਾ ਸੀ, ਔਰ ਇੱਥੇ ਵੀ ਅਸੀਂ ਹਰ ਇੱਕ ਪੈਸਾ ਜੋ ਲੋਕਾਂ ਦੀ ਭਾਵਨਾ ਦੇ ਨਾਲ ਘਰਾਂ ਦੇ ਵਿੱਚੋਂ ਨਿਕਲਿਆ, ਉਹਨੂੰ ਪੂਰੀ ਇਮਾਨਦਾਰੀ ਇਮਾਨਦਾਰੀ ਦੇ ਨਾਲ ਸਹੀ ਥਾਂ ਤੇ ਲਾਉਣਾ। ਇਸ ਕਰਕੇ ਜਦੋਂ ਤੱਕ ਇਹ ਰਕਬੇ ਦੀ ਲਿਸਟ ਨਹੀਂ ਦੇਣਗੇ, ਉਦੋਂ ਤੱਕ ਅਸੀਂ ਇਸ ਤੋਂ ਇਲਾਵਾ ਇੱਕ ਰੁਪਈਆ ਵੀ ਅਸੀਂ ਇਹਨਾਂ ਨੂੰ ਨਹੀਂ ਦੇਵਾਂਗੇ। ਹਾਲਾਂਕਿ ਅਸੀਂ ਕੱਲ ਪਰਸੋਂ ਮੈਂ ਉੱਥੇ ਗਿਆ ਸੀ ਤਾਂ ਉੱਥੇ ਡਿਊਟੀ ਲਾਈ ਸੀ ਸਰਦਾਰ ਕਮਲਜੀਤ ਸਿੰਘ ਖੁਸ਼ਹਾਲਪੁਰ ਔਰ ਸਰਦਾਰ ਭਗਵੰਤ ਸਿੰਘ ਫੌਜੀ ਦੀ, ਕਿ ਨਿਊਟਰਲ ਬੰਦਿਆਂ ਨਾਲ, ਪਿੰਡ ਦੇ ਨਿਊਟਰਲ ਬੰਦਿਆਂ ਨਾਲ ਗੱਲ ਕਰਕੇ ਸਾਨੂੰ ਇੱਕ ਲਿਸਟ ਦਿਓ ਤਾਂ ਕਿ ਅਸੀਂ ਇਹਨਾਂ ਦੀ ਜਿਹੜੀ ਹੈ ਜੋ ਇਸ ਇਸ ਪਿੰਡ ਦੇ ਮਾਮਲੇ ਦੇ ਵਿੱਚ ਜਿਹੜੀ ਗੱਲ ਕੀਤੀ ਸੀ, ਉਹਦੇ ਵਿੱਚ ਅਸੀਂ ਜਿਹੜਾ ਆਪ ਦਾ ਸਹਿਯੋਗ ਦੇ ਸਕੀਏ। ਤਾਂ ਇਹਦੇ ਵਿੱਚ ਕਮਲਜੀਤ ਸਿੰਘ ਖੁਸ਼ਹਾਲਪੁਰ ਜੀ ਤੇ ਭਗਵੰਤ ਸਿੰਘ ਫੌਜੀ ਜੀ ਜਿਹੜਾ ਹੈ ਉਹ ਲਿਸਟ ਤਿਆਰ ਕਰਕੇ ਜਲਦ ਸਾਨੂੰ ਦੇ ਦੇਣਗੇ। ਇਸ ਪਿੰਡ ਦੀ ਜੋ ਵੀ ਲਿਸਟ ਉਹ ਸਾਨੂੰ ਦੇਣਗੇ, ਅਸੀਂ ਉੱਥੇ ਜੋ ਅਸੀਂ ਲੋਕਾਂ ਨਾਲ ਵਾਅਦਾ ਕੀਤਾ ਕਿ ਅਸੀਂ ਉੱਥੇ ਮਦਦ ਕਰਕੇ ਆਵਾਂਗੇ, ਉਹ ਅਸੀਂ ਹੁਣ ਵੀ ਕਰਾਂਗੇ। ਦੂਸਰੀ ਗੱਲ, ਇਹਨਾਂ ਲੋਕਾਂ ਨੇ ਟਰੈਕਟਰ ਜਿਹੜੇ ਆ ਡੁੰਮ ਤੇ ਲਾਏ, ਜਿਹਦੇ ਲਈ ਅਸੀਂ ਇਹਨਾਂ ਨੂੰ ਬੁੱਧਵਾਰ ਦਾ ਟਾਈਮ ਦਿੱਤਾ ਸੀ, ਪਰ ਇਹਨਾਂ ਨੇ ਕਿਸੇ ਹੋਰ ਦਾ ਸਹਾਰਾ ਲੈ ਕੇ ਸੋਮਵਾਰ ਨੂੰ ਜਿਹੜੇ ਹੈ ਉਹ ਟਰੈਕਟਰ ਚਾਲੂ ਕਰਤੇ, ਜਿਸ ਦੀ ਜਿਹੜੀ ਡੀਜ਼ਲ ਦੀ ਸੇਵਾ ਹੈ ਉਹ ਡੇਰਾ ਬਿਆਸ ਵੱਲੋਂ ਹੋ ਰਹੀ ਸੀ। ਹਾਲਾਂਕਿ ਕੁਝ ਸਾਡੇ ਏਰੀਏ ਦੇ ਵੀ ਟਰੈਕਟਰ ਗਏ ਹੋਏ ਸੀ, ਉਹ ਵੀ ਬੜੀਆਂ ਵੀਡੀਓ ਪਾ ਰਹੇ ਸੀ ਕਿ ਸਾਡਾ ਅਸੀਂ ਡੁੰਮ ਪੂਰੀ ਜਾਂਦੇ ਹਾਂ, ਪਰ ਅਸਲ ਦੇ ਵਿੱਚ ਜਿਹੜੀ ਸੇਵਾ ਸੀ ਉਹ ਉੱਥੋਂ ਦੇ ਐਮਪੀ ਸੁਖਜਿੰਦਰ ਸਿੰਘ ਰੰਧਾਵਾ ਤੇ ਡੇਰਾ ਬਿਆਸ ਵੱਲੋਂ ਚੱਲ ਰਹੀ ਸੀ। ਤਾਂ ਉਸ ਦੇ ਵਿੱਚ ਉਹ ਡੀਜ਼ਲ ਵਗੈਰਾ ਸਾਰਾ ਪ੍ਰਬੰਧ ਉਹ ਕਰਕੇ ਦੇ ਰਹੇ ਸੀ ਔਰ ਉਸ ਡੀਜ਼ਲ ਦੇ ਪੈਸੇ ਇਹ ਸਾਥੋਂ ਵੀ ਮੰਗ ਰਹੇ ਸੀ। ਤਾਂ ਇਸ ਤਰ੍ਹਾਂ ਕਰਕੇ ਇਹ ਸਾਨੂੰ ਬਲੈਕਮੇਲ ਕਰਕੇ ਸਾਡੇ ਜਿਹੜਾ ਜਿਹੜੇ ਅਸੀਂ ਸਾਡੇ ਲੋਕਾਂ ਨੇ ਉਹਨਾਂ ਦੇ ਪ੍ਰਤੀ ਜਿਹੜੀ ਹਮਦਰਦੀ ਜਤਾਈ ਸੀ, ਉਹਦਾ ਨਜਾਇਜ਼ ਫਾਇਦਾ ਉਠਾ ਕੇ ਇਹ ਜਿਹੜਾ ਜੋ ਅਸੀਂ ਉੱਥੇ ਸੇਵਾ ਕਰਨਾ ਚਾਹੁੰਦੇ ਸੀ ਉਹਦੇ ਤੇ ਕਬਜ਼ਾ ਕਰਨਾ ਚਾਹੁੰਦੇ ਸੀ, ਜੋ ਅਸੀਂ ਨਾ ਅੱਜ ਹੋਣ ਦਈਏ ਨਾ ਕੱਲ੍ਹ ਹੋਣ ਦਈਏ। ਅਸੀਂ ਹੜ੍ਹ ਪੀੜਤਾਂ ਦੇ ਲਈ ਛੇ ਸੌ ਕਿੱਲਾ ਡੀਏਪੀ ਔਰ ਬੀਜ ਛੇ ਸੌ ਕਿੱਲੇ ਦਾ ਅਸੀਂ ਦੇਣਾ ਹੈ। ਇਸ ਪਿੰਡ ਨੇ ਅਗਰ ਸਾਨੂੰ ਲਿਸਟ ਦਿੱਤੀ ਤਾਂ ਅਸੀਂ ਦੇਵਾਂਗੇ ਇਹਨਾਂ ਨੂੰ, ਅਦਰਵਾਈਜ਼ ਤਾਂ ਖੋਦੇ ਵੇਟ ਪਿੰਡ ਦੇ ਵਿੱਚ ਅਸੀਂ ਪਿੰਡ ਦੇ ਵਿੱਚ ਜਾ ਕੇ ਉਹਨਾਂ ਤੋਂ ਇਹ ਪੁੱਛਿਆ ਕਿ ਅਸੀਂ ਤਿੰਨ ਸੌ ਕਿੱਲੇ ਦਾ ਤੁਹਾਨੂੰ ਬੀਜ ਦੇਣਾ ਹੈ, ਤਾਂ ਉਹਨਾਂ ਨੇ ਸਾਨੂੰ ਜ਼ਮੀਨ ਦੀ ਲਿਸਟ ਦਿੱਤੀ ਹੈ, ਜੋ ਅਸੀਂ ਦੋ ਤਿੰਨ ਦਿਨਾਂ ਦੇ ਅੰਦਰ ਅੰਦਰ ਉੱਥੇ ਜਾ ਕੇ ਜਿਹੜੀ ਹੈ ਉਹ ਡੀਏਪੀ ਦੀ ਜਿਹੜੀ ਹੈ ਉਹ ਸਪਲਾਈ ਦੇ ਦਿਆਂਗੇ। ਭਰਾਵੋ, ਇਸ ਤਰ੍ਹਾਂ ਦੇ ਲੋਕਾਂ ਦੀਆਂ ਗੱਲਾਂ ਦੀ ਪਰਵਾਹ ਨਹੀਂ ਕਰਨੀ। ਬੀਕੇਯੂ ਖੇਤੀ ਬਚਾਓ ਦਾ ਹਰ ਇੱਕ ਕਾਰਿਆਕਰਤਾ ਪੂਰੀ ਇਮਾਨਦਾਰੀ ਦੇ ਨਾਲ ਕੰਮ ਕਰਦਾ ਹੈ ਔਰ ਬੀਕੇਯੂ ਖੇਤੀ ਬਚਾਓ ਇਹੋ ਜਿਹੀਆਂ ਕਤੀੜਾਂ ਦੇ ਭੌਂਕਣ ਨਾਲ ਉਹਦੇ ਤੇ ਕੋਈ ਫਰਕ ਨਹੀਂ ਪੈਂਦਾ, ਕਿਉਂਕਿ ਹਾਥੀ ਚੱਲਦੇ ਰਹਿੰਦੇ ਨੇ ਆਪਦੀ ਚਾਲ ਔਰ ਕਤੀੜਾਂ ਭੌਂਕਦੀਆਂ ਰਹਿੰਦੀਆਂ ਨੇ। ਸਾਡੇ ਏਰੀਏ ਦੀਆਂ ਵੀ ਕਈ ਕਤੀੜਾਂ ਜਿਹੜੀਆਂ ਇਸ ਕੰਮ ਦੇ ਵਿੱਚ ਲੱਗੀਆਂ ਹੋਈਆਂ ਨੇ। ਇਸ ਕਰਕੇ ਮੈਂ ਬੀਕੇਯੂ ਖੇਤੀ ਬਚਾਓ ਦੇ ਹਰ ਕਾਰਿਆਕਰਤਾ ਨੂੰ ਭਰੋਸਾ ਹੀ ਨਹੀਂ ਦਿੰਦਾ ਔਰ ਪੂਰਾ ਵਿਸ਼ਵਾਸ ਹੀ ਨਹੀਂ ਦਿੰਦਾ, ਬਲਕਿ ਉਹਨਾਂ ਤੋਂ ਵੀ ਇਹ ਉਮੀਦ ਕਰਦਾ ਕਿ ਉਹ ਪੂਰੇ ਹੌਸਲੇ ਦੇ ਨਾਲ ਆਪਣੀ ਜਿਹੜੀ ਕੰਮ ਜਿਹੜਾ ਅਸੀਂ ਸ਼ੁਰੂ ਕੀਤਾ ਹੈ, ਉਹਨੂੰ ਨੇਪਰੇ ਲਾਉਣਗੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।